ਮੈਂ ਨਾ ਵੀਡੀਓ ਬਣਾ ਦੇਣਾ। ਉਹਦੇ ਲਾਗੇ ਘਰ ਨੇੜੇ ਲੈ ਆ। ਕੀ ਨਾਂ ਹੈ ਤੁਹਾਡਾ?
ਗੁਰਜਿੰਦਰ ਸਿੰਘ।
ਹਾਂਜੀ, ਇਹ ਗੁਰਜਿੰਦਰ ਸਿੰਘ ਹੋਣੀਂ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ, ਤੇ ਹੁਣ ਇਹ ਘਰੇ ਰਹਿ ਕੇ ਆਪਣਾ ਚੋਲਿਆਂ ਦਾ ਸਿਉਣ ਦਾ ਕੰਮ ਕਰਨ ਲੱਗੇ ਆ। ਮੇਰਾ ਵੀ ਚੋਲੇ ਸਿਉਂਦੇ ਆ, ਬਹੁਤ ਸੋਹਣਾ ਕੰਮ ਕਰਦੇ ਆ। ਤੇ ਜਿਹੜੇ ਵੀਰ ਵੀ ਹੈਗੇ ਗੁਰਸਿੱਖ ਕਹਿ ਲਓ ਤੁਸੀਂ, ਬਾਣਾ ਵਗੈਰਾ ਪਾਉਂਦੇ ਹੋ, ਤੇ ਇਹਨਾਂ ਤੋਂ ਤੁਸੀਂ ਸਵਾਇਆ ਕਰੋ। ਨਾਲੇ ਗ੍ਰੰਥੀ ਸਿੰਘ ਦੀ ਹੈਲਪ ਹੁੰਦੀ ਹੈ ਤੇ ਨਾਲੇ ਇਹਨੂੰ ਰੁਜ਼ਗਾਰ ਮਿਲੂਗਾ। ਕੰਮ ਤਾਂ ਚਲੋ ਕਿਤੋਂ ਨਾ ਕਿਤੋਂ ਕੱਪੜੇ ਤਾਂ ਸਵਾਉਣੇ ਹੀ ਹੁੰਦੇ ਨੇ, ਤਾਂ ਜ਼ਰੂਰ ਤੁਸੀਂ ਇਹਨਾਂ ਦੀ ਹੈਲਪ ਕਰਨੀ ਹੈ। ਕੰਮ ਦੇਣਾ, ਪੈਸੇ ਨਹੀਂ ਦੇਣੇ, ਕੰਮ ਦੇਣਾ। ਬਹੁਤ ਵਧੀਆ ਗੱਲ ਇਹ ਹੁੰਦੀ ਕਿ ਕੰਮ ਦਿਓ, ਨਾ ਕਿ ਪੈਸੇ, ਹਨਾ। ਤੇ ਚੰਗੀ ਗੱਲ ਇਹ ਹੈ ਕਿ ਤੁਸੀਂ ਕੰਮ ਦਿਓਗੇ ਤਾਂ ਇਹਨਾਂ ਦੀ ਹੈਲਪ। ਤੇ ਬਾਕੀ ਮੈਂ ਗ੍ਰੰਥੀ ਸਿੰਘਾਂ ਨੂੰ, ਬਾਕੀਆਂ ਨੂੰ ਵੀ, ਵੀਰਾਂ ਨੂੰ, ਸਭ ਨੂੰ ਬੇਨਤੀ ਕਰੂੰਗਾ ਕਿ ਜਿੱਥੇ ਆਪਾਂ ਰੁਜ਼ਗਾਰ ਦਾ ਕਰਨਾ ਹੈ, ਪਾਠ ਕਰਨਾ ਹੈ, ਤੇ ਨਾਲ ਨਾਲ ਕੋਈ ਨਾ ਕੋਈ ਕੰਮ ਛੋਟਾ ਮੋਟਾ ਸ਼ੁਰੂ ਕਰ ਲਓ, ਫਿਰ ਸੌਖੇ ਰਹਾਂਗੇ। ਨਹੀਂ ਤਾਂ ਕਮੇਟੀਆਂ ਦਾ, ਪਿੰਡਾਂ ਦਾ ਤਾਂ ਆਪਾਂ ਨੂੰ ਪਤਾ ਹੀ ਹੈ। ਪਰ ਚਲੋ ਪਿੰਡਾਂ ਦੇ ਜਿੰਨੇ ਕੁ ਆਦਤ ਪਈ ਹੈ, ਸ਼ੁਰੂ ਤੋਂ ਸੁਭਾਅ ਬਣਿਆ, ਤੇ ਉਹਨਾਂ ਨੇ ਇਦਾਂ ਹੀ ਕਰਨਾ। ਪਰ ਆਪਾਂ ਨਾਲ ਰਲ ਕੇ ਕੋਈ ਨਾ ਕੋਈ ਕੰਮ ਕਰ ਲਿਆ ਕਰੀਏ, ਪਾਠ ਵੀ ਕਰੀ ਗਏ, ਆਪਣਾ ਰਾਹ ਵੀ ਨਾ ਛੱਡਿਆ ਜਾਵੇ, ਤੇ ਨਾਲ ਨਾਲ ਆਪਣਾ ਰੁਜ਼ਗਾਰ ਦਾ ਵੀ ਕੋਈ ਨਾ ਕੋਈ ਸਾਧਨ ਹੋਵੇ। ਬਹੁਤ ਬਹੁਤ ਧੰਨਵਾਦ ਜੀ।